ਪੰਜਾਬ ਸਰਕਾਰ ਵੱਲੋਂ ਦੇਸ਼ ਦੇ ਮਹਾਨ ਸਪੂਤ ਸ਼ਹੀਦ ਮਦਨ ਲਾਲ ਢੀਂਗਰਾ ਦੇ ਬਲੀਦਾਨ ਦਿਵਸ ਤੇ ਰਾਜ ਪੱਧਰੀ ਸਮਾਗਮ ਸ਼ਹੀਦ ਮਦਨ ਲਾਲ ਢੀਂਗਰਾ ਯਾਦਗਾਰੀ ਸਮਾਰਕ, ਗੋਲਬਾਗ, ਅੰਮ੍ਰਿਤਸਰ ਵਿਖੇ ਕਰਵਾਇਆ ਗਿਆ। ਪ੍ਰੋਗਰਾਮ ਦੌਰਾਨ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਸ਼ਿਰਕਤ ਕੀਤੀ ਅਤੇ ਉਹਨਾਂ ਸ਼ਹੀਦ ਮਦਨ ਲਾਲ ਢੀਂਗਰਾ ਦੇ ਬੁੱਤ ਤੇ ਫੁੱਲ ਮਾਲਾਵਾਂ ਅਰਪਿਤ ਕਰਕੇ ਸ਼ਰਧਾਂਜਲੀ ਭੇਂਟ ਕੀਤੀ। ਇਸ ਮੌਕੇ ਸ਼ਹੀਦ ਮਦਨ ਲਾਲ ਢੀਂਗਰਾ ਸਮਾਰਕ ਦੇ ਸਰਪ੍ਰਸਤ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਅਤੇ ਪ੍ਰਧਾਨ ਰਕੇਸ਼ ਸ਼ਰਮਾ ਅਤੇ ਪਵਨ ਕੁੰਦਰਾ ਨੇ ਮਹਿਮਾਨਾਂ ਦਾ ਸਵਾਗਤ ਕਰਦਿਆਂ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਸੰਬੋਧਨ ਕਰਦਿਆਂ ਕਿਹਾ ਕਿ ਦੇਸ਼ ਦੇ ਇਹਨਾਂ ਮਹਾਨ ਸ਼ਹੀਦਾਂ ਦੀਆਂ ਕੁਰਬਾਨੀਆਂ ਸਦਕਾ ਹੀ ਦੇਸ਼ ਆਜ਼ਾਦ ਹੋਇਆ ਹੈ। ਉਹਨਾਂ ਕਿਹਾ ਕਿ ਦੇਸ਼ ਲਈ ਕੁਰਬਾਨੀਆਂ ਕਰਨ ਵਾਲੇ ਸ਼ਹੀਦ ਅਤੇ ਉਹਨਾਂ ਦੇ ਪਰਿਵਾਰ ਦੇਸ਼ ਦਾ ਅਨਮੋਲ ਵਿਰਸਾ ਅਤੇ ਸਰਮਾਇਆ ਹਨ ਅਤੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਸ਼ਹੀਦਾਂ ਵੱਲੋਂ ਦਰਸਾਏ ਗਏ ਰਸਤੇ ਤੋਂ ਸੋਧ ਲੈਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਸ਼ਹੀਦਾਂ ਵੱਲੋਂ ਸਿਰਜੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਵਚਨਬੱਧ ਹੈ। ਇਸ ਮੌਕੇ ਦੋਨਾਂ ਮੰਤਰੀਆਂ ਵੱਲੋਂ ਸ਼ਹੀਦ ਮਦਨ ਲਾਲ ਢੀਂਗਰਾ ਯਾਦਗਾਰ ਸਮਾਰਕ ਨੂੰ ਪੰਜ ਪੰਜ ਲੱਖ ਰੁਪਏ ਦੇਣ ਦਾ ਐਲਾਨ ਕੀਤਾ ਗਿਆ। ਇਸ ਮੌਕੇ ਸਮਾਰਕ ਦੀ ਸਰਪ੍ਰਸਤ ਪ੍ਰੋਫੈਸਰ ਲਕਸ਼ਮੀ ਕਾਂਤਾ ਚਾਵਲਾ ਨੇ ਕਿਹਾ ਕਿ ਸ਼ਹੀਦਾਂ ਦੇ ਸਥਾਨਾਂ ਤੇ ਅਜਿਹੇ ਮੇਲੇ ਸਦਾ ਲੱਗਦੇ ਰਹਿਣਗੇ। ਉਹਨਾਂ ਕਿਹਾ ਕਿ ਇਹਨਾਂ ਸ਼ਹੀਦਾਂ ਨੇ ਆਪਣੀਆਂ ਜਾਨਾਂ ਦੀ ਪਰਵਾਹ ਕੀਤੇ ਬਗੈਰ ਸਾਨੂੰ ਆਜ਼ਾਦੀ ਦਿਵਾਈ ਹੈ ਅਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਇਸ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ ਆਪਣਾ ਯੋਗਦਾਨ ਪਾਈਏ। ਇਸ ਮੌਕੇ ਸਮਾਰਕ ਦੇ ਪ੍ਰਧਾਨ ਡਾਕਟਰ ਰਾਕੇਸ਼ ਸ਼ਰਮਾ ਨੇ ਕਿਹਾ ਕਿ ਆਪਣੇ ਇਹਨਾਂ ਸ਼ਹੀਦਾਂ ਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ ਹੈ ਅਤੇ ਉਹਨਾਂ ਦੱਸਿਆ ਕਿ ਦੇਸ਼ ਦੇ ਇਸ ਮਹਾਨ ਸਪੂਤ ਦੀ ਯਾਦ ਵਿੱਚ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਜੀ ਦੇ ਯਤਨਾਂ ਸਦਕਾ ਅੰਮ੍ਰਿਤਸਰ ਸ਼ਹਿਰ ਵਿੱਚ ਬੱਸ ਸਟੈਂਡ ਦਾ ਨਾਂ ਇਸ ਮਹਾਨ ਸ਼ਹੀਦ ਦੇ ਨਾਮ ਤੇ ਰਖਵਾਇਆ ਗਿਆ ਅਤੇ ਟਾਊਨ ਹਾਲ ਵਿਖੇ ਸ਼ਹੀਦ ਦਾ ਬੁੱਤ ਲਗਾਇਆ ਗਿਆ। ਉੱਥੇ ਹੀ ਗੋਲਬਾਗ ਵਿਖੇ ਸ਼ਹੀਦ ਮਦਨ ਲਾਲ ਢੀਂਗਰਾ ਯਾਦਗਾਰੀ ਸਮਾਰਕ ਵੀ ਬਣਵਾਇਆ ਗਿਆ। ਉਹਨਾਂ ਕਿਹਾ ਕਿ ਦੇਸ਼ ਦੇ ਇਸ ਮਹਾਨ ਸ਼ਹੀਦ ਦੇ ਬਲੀਦਾਨ ਦਿਵਸ ਤੇ ਹਰ ਸਾਲ ਹੀ ਇੱਥੇ ਸ਼ਰਧਾਂਜਲੀ ਸਮਾਗਮ ਹੁੰਦੇ ਰਹਿਣਗੇ। ਪ੍ਰੋਗਰਾਮ ਦੌਰਾਨ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ, ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ, ਡੀਸੀਪੀ ਆਲਮ ਵਿਜੇ ਸਿੰਘ, ਚੇਅਰਮੈਨ ਜਸਪ੍ਰੀਤ ਸਿੰਘ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਮਨੀਸ਼ ਅਗਰਵਾਲ, ਅਸ਼ਨੀਲ ਜੀ ਮਹਾਰਾਜ, ਐਸਡੀਐਮ ਮਨਕਮਲ ਸਿੰਘ ਚਾਹਲ, ਨਗਰ ਨਿਗਮ ਅੰਮ੍ਰਿਤਸਰ ਦੇ ਸੈਕਟਰੀ ਸੁਸ਼ਾਂਤ ਭਾਟੀਆ, ਮਾਲਾ ਚਾਵਲਾ, ਰੀਨਾ ਜੇਤਲੀ, ਅਮਨ ਪ੍ਰਾਸ਼ਰ, ਮਨੋਹਰ ਸਿੰਘ ਸੈਣੀ, ਐਸਸੀ ਸੰਦੀਪ ਸਿੰਘ, ਸਾਬਕਾ ਕੌਂਸਲਰ ਪ੍ਰਦੀਪ ਸ਼ਰਮਾ ਅਤੇ ਸਤਪਾਲ ਸੋਖੀ ਸਣੇ ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਸ਼ਹੀਦ ਨੂੰ ਸ਼ਰਧਾ ਸੁਮਨ ਭੇਂਟ ਕੀਤੇ। ਇਸ ਮੌਕੇ ਪੁਲਿਸ ਬੈਂਡ ਦੀ ਟੀਮ ਵੱਲੋਂ ਦੇਸ਼ ਭਗਤੀ ਦੀਆਂ ਧੁਨਾਂ ਅਤੇ ਸਕੂਲੀ ਬੱਚਿਆਂ ਵੱਲੋਂ ਦੇਸ਼ ਭਗਤੀ ਦੇ ਗੀਤ ਗਾਏ ਗਏ।
ਸਾਡਾ ਸਰਮਾਇਆ ਨੇ। ਅੱਜ ਉਹਨਾਂ ਕਰਕੇ ਹੀ ਅਸੀਂ ਆਜ਼ਾਦੀ ਜਿਹੜੀ ਆ ਉਹ ਮਾਣ ਰਹੇ ਹਾਂ। ਸ਼ਹੀਦ ਮਦਨ ਲਾਲ ਢੀਂਗਰਾ ਜੀ, ਜਿਨ੍ਹਾਂ ਨੇ ਬਹੁਤ ਆਪਣੀ ਛੋਟੀ ਉਮਰ ਦੇ ਵਿੱਚ ਦੇਸ਼ ਦੀ ਆਜ਼ਾਦੀ ਵਾਸਤੇ ਮਹੱਤਵਪੂਰਨ ਭੂਮਿਕਾ ਅਦਾ ਕੀਤੀ, ਆਪਣਾ ਆਪ ਜਿਹੜਾ ਸੀਗਾ ਆਜ਼ਾਦੀ ਵਾਸਤੇ ਵਾਰ ਦਿੱਤਾ।
ਮਾਰੋ ਥੋੜਾ ਥੱਲੇ ਕਰ ਮੂੰਹ ਤੋਂ। ਯਾਰ, ਮੈਨੂੰ ਫੜ ਫੜ ਲਓ ਮੈਨੂੰ ਹੱਥ ਯਾਰ, ਮਾਈਕ ਫੜ ਤਾਰ ਮਾਰ
ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਇੱਥੇ ਪੁੱਜੇ ਹਾਂ।
ਯਾਰ। ਐਮ ਐਚ ਵਨ ਥੱਲੇ ਕਰੋ ਥੋੜਾ ਯਾਰ।
ਮੈਂ ਅੱਜ ਉਹਨਾਂ ਨੂੰ ਸਲੂਟ ਕਰਦਾ ਹਾਂ, ਉਹਨਾਂ ਦੀ ਕੁਰਬਾਨੀ ਨੂੰ ਸਲੂਟ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਆਜ਼ਾਦ ਫਿਜ਼ਾ ਦੇ ਵਿੱਚ ਰਹਿਣ ਦਾ ਜਿਹੜਾ ਆ ਜਾਣ ਦਾ ਮੌਕਾ ਦਿੱਤਾ। ਸੋ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਸਾਰੇ ਆਪਦੇ ਜਿੰਨੇ ਵੀ ਲੋਕ ਨੇ, ਉਹਨਾਂ ਨੂੰ ਇਹੀ ਕਹਾਂਗਾ ਕਿ ਜਿਹੜੀ ਆਜ਼ਾਦੀ ਸਾਨੂੰ ਉਹਨਾਂ ਨੇ ਆਪਣੀਆਂ ਜਾਨਾਂ ਵਾਰ ਕੇ ਲੈ ਕੇ ਦਿੱਤੀ ਆ, ਅਸੀਂ ਉਹਨੂੰ ਕਾਇਮ ਰੱਖੀਏ।
ਕਰ ਲਿਆ।
ਅਸੀਂ ਵੱਧ ਤੋਂ ਵੱਧ ਦੇਸ਼ ਨੂੰ ਹੋਰ ਜਿਹੜਾ ਆ ਪ੍ਰਗਤੀ ਵੱਲ ਲੈ ਕੇ ਜਾਈਏ। ਦੇਸ਼ ਭਗਤੀ ਦੀ ਭਾਵਨਾ ਜਿਹੜੀ ਆ ਉਹ ਆਪਣੇ ਬੱਚਿਆਂ ਦੇ ਵਿੱਚ ਵੱਧ ਤੋਂ ਵੱਧ ਕਰੀਏ।
ਈਟੀਓ ਸਾਹਿਬ, ਕੱਲ ਚੋਣ ਕਮਿਸ਼ਨ ਨੇ ਚੋ- ਪੰਜਾਬ ਦੀਆਂ ਚੋਣਾਂ ਅਨਾਉਂਸ ਨਹੀਂ ਕੀਤੀਆਂ, ਕੀ ਕਾਰਨ ਸਮਝਦੇ ਹੋ?
ਦੇਖੋ ਜੀ, ਇਹ ਤੇ ਇਲੈਕਸ਼ਨ ਕਮਿਸ਼ਨ ਇੱਕ ਇੰਡੀਪੈਂਡੈਂਟ ਬਾਡੀ ਆ, ਕਨਸਟੀਟਿਊਸ਼ਨਲ ਬਾਡੀ ਆ। ਉਹਨਾਂ ਨੇ ਦੇਖਣਾ ਹੁੰਦਾ ਹੈ ਕਿ ਕਿਸ ਸੂਬੇ ਦੀਆਂ ਜਿਹੜੀਆਂ ਇਲੈਕਸ਼ਨਾਂ ਨੇ ਜਾਂ ਬਾਈ ਇਲੈਕਸ਼ਨਸ ਨੇ, ਉਹ ਡੇਟ ਕਿਵੇਂ ਅਨਾਉਂਸ ਕਰਨੀ ਆ। ਇਹ ਇਲੈਕਸ਼ਨ ਕਮਿਸ਼ਨ ਦਾ ਕੰਮ ਆ, ਜਦੋਂ ਵੀ ਅਨਾਉਂਸ ਕਰਨਗੇ ਉਸੇ ਤਰ੍ਹਾਂ ਹੀ ਜੋ ਆ ਉਹ ਕੰਮ ਹੋਏਗਾ।
ਈਟੀਓ ਸਾਹਿਬ, ਖਿਡਾਰੀਆਂ ਨੂੰ ਇੱਕ ਕਰੋੜ ਅ, ਕਦੋਂ ਤੱਕ ਮਿਲੇਗਾ ਜੀ, ਜਿਹੜੇ ਹਾਕੀ ਦੇ ਖਿਡਾਰੀ ਜਿੱਤ ਕੇ ਆਏ ਆ ਜੀ?
ਬਸ ਉਹ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਅਨਾਉਂਸ ਕਰ ਦਿੱਤਾ ਹੈ, ਸੋ ਉਹ ਜਲਦੀ ਅਸੀਂ ਅਮਾਉਂਟ ਜਿਹੜੀ ਆ ਉਹ ਉਹਨਾਂ ਨੂੰ ਦੇ ਦਾਂਗੇ।
ਦੇਖੋ, ਸ਼ਹੀਦ ਸਾਡੀ ਕੌਮ ਦਾ, ਸਾਡੇ ਦੇਸ਼ ਦਾ ਸਰਮਾਇਆ ਨੇ। ਜੇ ਅੱਜ ਅਸੀਂ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ ਨਾ, ਉਹ ਸਾਡੇ ਸੂਰਬੀਰ ਯੋਧਿਆਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਸ਼ਹੀਦ ਊਧਮ ਸਿੰਘ ਜੀ, ਸਾਡੇ ਸੁਖਦੇਵ ਜੀ, ਰਾਜਗੁਰੂ ਜੀ, ਸਾਡੇ ਸ਼ਹੀਦ ਮਦਨ ਲਾਲ ਢੀਂਗਰਾ ਜੀ, ਇਹਨਾਂ ਦੀ ਬਦੌਲਤ ਅਸੀਂ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ। ਅਤੇ ਜਿਹੜੀਆਂ ਕੌਮਾਂ ਆਪਦੇ ਸ਼ਹੀਦਾਂ ਨੂੰ, ਸੂਰਬੀਰ ਯੋਧਿਆਂ ਨੂੰ, ਆਪਦੇ ਪੂਰਵਜਾਂ ਨੂੰ ਯਾਦ ਰੱਖਦੀਆਂ, ਉਹ ਕੌਮਾਂ ਸਦਾ ਤਰੱਕੀ ਵਾਲੇ ਪਾਸੇ ਜਾਂਦੀਆਂ, ਚੜ੍ਹਦੀ ਕਲਾ 'ਚ ਰਹਿੰਦੀਆਂ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਜਿਹੜੇ ਆਪਦੇ ਸ਼ਹੀਦਾਂ ਦੇ ਦਿਹਾੜੇ ਮਨਾਉਣੇ ਸ਼ੁਰੂ ਕੀਤੇ ਆ, ਇਹ ਬੜਾ ਸ਼ਲਾਘਾਯੋਗ ਕਦਮ ਆ। ਇਹ ਅੱਜ ਪੰਜਾਬ ਦੇ ਦੋ ਮਿਨਿਸਟਰ ਦਾਸ ਤੇ ਮੇਰਾ ਵੱਡਾ ਭਰਾ ਕੈਬਨਿਟ ਮਿਨਿਸਟਰ ਹਰਭਜਨ ਸਿੰਘ ਈਟੀਓ ਸਾਹਿਬ, ਅਸੀਂ ਪੰਜਾਬ ਸਰਕਾਰ ਵੱਲੋਂ ਇੱਥੇ ਹਾਜ਼ਰੀ ਲਵਾਈ ਆ, ਸ਼ਰਧਾ ਦੇ ਫੁੱਲ ਭੇਟ ਕੀਤੇ ਆ, ਸ਼ਹੀਦ ਦੀ ਜਗ੍ਹਾ ਤੇ ਆਏ ਆ ਤੇ ਮਨ ਨੂੰ ਬੜਾ ਸਕੂਨ ਮਿਲਿਆ ਕਿ ਸਾਡੇ ਵੱਡ ਵਡੇਰੇ, ਸਾਡੇ ਸ਼ਹੀਦ, ਜਿਨ੍ਹਾਂ ਦਾ ਕਰਕੇ ਅਸੀਂ ਪੂਰੇ ਭਾਰਤੀ, ਭਾਵੇਂ ਹਿੰਦੂ, ਸਿੱਖ, ਮੁਸਲਿਮ, ਈਸਾਈ, ਕਿਸੇ ਵੀ ਤਬਕੇ ਦੇ ਲੋਕ ਇੱਥੇ ਰਹਿੰਦੇ ਆ ਨਾ, ਸਾਰੇ ਆਪਸ ਦੇ ਵਿੱਚ ਪਿਆਰ ਨਾਲ ਰਹਿੰਦੇ ਆ, ਸਦ ਭਾਵਨਾ ਨਾਲ ਇੱਕ ਦੂਜੇ ਨਾਲ ਐਂ ਰਹਿੰਦੇ ਆ ਜਿਵੇਂ ਅਸੀਂ ਇੱਕ ਦੂਜੇ ਦੇ ਭੈਣ ਭਰਾ ਆ, ਪੋਤੇ ਆ। ਇਸ ਤਰੀਕੇ ਦੀ ਭਾਈਚਾਰਕ ਸਾਂਝ ਆ। ਤੇ ਜਿਹੜੀ ਉਮਰ ਦੇ ਵਿੱਚ ਮਦਨ ਲਾਲ ਢੀਂਗਰਾ ਜੀ ਸ਼ਹੀਦੀ ਪ੍ਰਾਪਤ ਕੀਤੀ ਆ, ਉਸ ਉਮਰ ਦੇ ਵਿੱਚ ਲੋਕ ਵਿਆਹ ਕਰਾਉਂਦੇ ਆ, ਲੋਕਾਂ ਨਾਲ ਹੱਸਦੇ ਖੇਡਦੇ ਖੁਸ਼ੀਆਂ ਖੇੜਿਆਂ ਜਾਂਦੇ ਆ, ਤੇ ਮਦਨ ਲਾਲ ਢੀਂਗਰਾ ਜੀ ਨੇ ਇਹ ਜੱਜ ਨੂੰ ਅਪੀਲ ਕੀਤੀ ਵੀ ਜੇ ਮੈਨੂੰ ਸਜ਼ਾ ਦੇਣੀ, ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਦਿਓ, ਵੀ ਮੈਂ ਆਪਦੇ ਦੇਸ਼ ਲਈ, ਆਪਦੀ ਕੌਮ ਲਈ ਆਪਦੀ ਜਾਨ ਵਾਰਨੀ ਆ, ਸਾਨੂੰ ਸਾਡਾ ਦੇਸ਼ ਆਜ਼ਾਦ ਚਾਹੀਦਾ। ਅਠਾਰਾਂ ਸੌ ਤਰਿਆਸੀ 'ਚ ਇਹਨਾਂ ਦਾ ਜਨਮ ਹੋਇਆ, ਉੱਨੀ ਸੌ ਨੌਂ ਦੇ ਵਿੱਚ ਇਹਨਾਂ ਨੂੰ ਸ਼ਹੀਦੀ ਦਾ ਜਾਮ ਪੀਣਾ ਪਿਆ ਤੇ ਉੱਨੀ ਸੌ ਸੰਤਾਲੀ 'ਚ ਜਿਹੜੀ ਆਜ਼ਾਦੀ ਹੋਈ ਆ, ਉਹ ਆਜ਼ਾਦੀ ਇਹਨਾਂ ਸ਼ਹਾਦਤਾਂ ਕਰਕੇ ਹੋਈ ਆ। ਅੰਗਰੇਜ਼ਾਂ ਨੂੰ ਮੂੰਹ ਦੀ ਖਾਣੀ ਪਈ, ਅੰਗਰੇਜ਼ਾਂ ਨੂੰ ਇੱਥੋਂ ਭਜਾਇਆ ਤੇ ਉਹ ਸਾਡੇ ਸੂਰਬੀਰ ਯੋਧਿਆਂ ਨੇ ਭਜਾਇਆ। ਮੈਂ ਸਜਦਾ ਕਰਦਾ ਸ਼ਹੀਦ ਮਦਨ ਲਾਲ ਢੀਂਗਰਾ ਜੀ ਨੂੰ ਤੇ ਨਾਲ ਇੱਥੇ ਮੈਂ ਆਪਦੀ ਅਖਤਿਆਰੀ ਗ੍ਰਾਂਟ ਦੇ ਵਿੱਚੋਂ ਪੰਜ ਲੱਖ ਰੁਪਈਆ ਦਾਸ ਤੇ ਪੰਜ ਲੱਖ ਹਰਭਜਨ ਸਿੰਘ ਜੀ ਈਟੀਓ ਸਾਹਿਬ, ਉਹਨਾਂ ਨੂੰ ਦਸ ਲੱਖ ਰੁਪਈਆ ਸਰਕਾਰੀ ਤੌਰ ਤੇ ਅਸੀਂ ਆਪਦੇ ਅਖਤਿਆਰੀ ਗ੍ਰਾਂਟ ਦੇ ਵਿੱਚੋਂ ਇੱਥੇ ਦਿੰਦੇ ਹਾਂ। ਅਗਾਂਹ ਵੀ ਜਿੰਨੀ ਹਿੰਮਤ ਹੋਵੇਗੀ, ਅਸੀਂ ਸ਼ਹੀਦਾਂ ਦੇ ਸਥਾਨਾਂ ਵਾਸਤੇ ਵੱਧ ਤੋਂ ਵੱਧ ਗ੍ਰਾਂਟਾਂ ਲਿਆ ਕੇ ਦੇਵਾਂਗੇ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਸਾਡੀਆਂ ਆਉਣ ਵਾਲੀਆਂ ਨਸਲਾਂ ਉਹ ਯਾਦ ਰੱਖਣ ਵੀ ਇਹਨਾਂ ਸ਼ਹੀਦਾਂ ਕਰਕੇ ਹੀ ਅਸੀਂ ਅੱਜ ਆਜ਼ਾਦ ਭਾਰਤ ਦੇ ਵਾਸੀ ਹਾਂ। ਜੇ ਸਾਡੇ ਹਿੰਦੂ ਭਰਾ ਨੇ, ਉਹ ਵੀ ਸਿੱਖਾਂ ਦੇ ਨਾਲ ਐਂ ਰਹਿੰਦੇ ਆ ਵੀ ਇਹ ਸਾਡੇ ਪਰਿਵਾਰ ਨੇ, ਸਿੱਖ ਵੀ ਐਂ ਰਹਿੰਦੇ ਆ ਵੀ ਹਿੰਦੂ ਸਾਡੇ ਭਰਾ ਨੇ। ਅਸੀਂ ਇੱਕ ਦੂਜੇ ਦੀਆਂ ਬਾਹਾਂ ਆ। ਇਹ ਕੋਈ ਜਿਹੜਾ ਹਿੰਦੁਸਤਾਨ ਆ ਨਾ, ਇਹ ਰੰਗ ਬਰੰਗੇ ਫੁੱਲਾਂ ਦਾ ਗੁਲਦਸਤਾ ਆ। ਕੋਈ ਗੁਲਾਬੀ ਰੰਗ ਦਾ ਫੁੱਲ ਆ, ਕੋਈ ਵਾਈਟ ਕਲਰ ਦਾ ਆ, ਕੋਈ ਯੈਲੋ ਆ। ਇਹ ਸਾਰੇ ਫੁੱਲ ਅੱਡ ਅੱਡ ਬਰਾਦਰੀਆਂ ਦੇ ਤੇ ਗੁਲਦਸਤਾ ਤਾਂ ਹੀ ਸੋਹਣਾ ਲੱਗਦਾ ਅੱਡ ਅੱਡ ਰੰਗ ਦੇ ਫੁੱਲ ਹੋਣ, ਹਰ ਤਰ੍ਹਾਂ ਦੀ ਬਰਾਦਰੀ ਵਿੱਚ ਹੋਵੇ ਤੇ ਫਿਰ ਜ਼ਿਆਦਾ ਵਧੀਆ ਲੱਗਦਾ, ਜ਼ਿਆਦਾ ਪਿਆਰ ਵੱਧਦਾ। ਤੇ ਮੈਂ ਸਮੂਹ ਭਾਰਤੀਆਂ ਨੂੰ, ਸਮੂਹ ਪੰਜਾਬੀਆਂ ਨੂੰ, ਸਾਰੀਆਂ ਸੰਗਤਾਂ ਨੂੰ ਸ਼ਹੀਦ ਮਦਨ ਲਾਲ ਜੀ ਢੀਂਗਰਾ ਜੀ ਦੇ ਦਿਹਾੜੇ ਤੇ ਇੱਥੇ ਆਇਆਂ ਨੂੰ, ਜਿਹੜੇ ਸਾਥੀ ਸਾਡੇ ਉਹਨਾਂ ਨੂੰ ਜੀ ਆਇਆਂ ਨੂੰ ਕਹਿਣਾ ਤੇ ਸਾਰਿਆਂ ਨੂੰ ਇਹੋ ਕਹਿਣਾ ਵੀ ਆਪਦੇ ਸ਼ਹੀਦਾਂ ਨੂੰ, ਪੂਰਵਜਾਂ ਨੂੰ, ਆਪਦੇ ਸਾਡੇ ਸੂਰਬੀਰ ਯੋਧਿਆਂ ਨੂੰ ਆਪਾਂ ਸਦਾ ਯਾਦ ਰੱਖੀਏ, ਸਜਦਾ ਕਰਦੇ ਰਹੀਏ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਡੇ ਸ਼ਹੀਦਾਂ ਬਾਰੇ, ਸਾਡੇ ਯੋਧਿਆਂ ਬਾਰੇ ਯਾਦ ਰੱਖਣ ਤੇ ਆਪਦੇ ਬੱਚਿਆਂ ਨੂੰ ਵੀ ਅਗਾਂਹ ਦੱਸਦੇ ਰਹਿਣ ਵੀ ਸ਼ਹੀਦ ਮਦਨ ਲਾਲ ਢੀਂਗਰਾ ਜੀ ਉਹ ਸੂਰਬੀਰ ਯੋਧੇ ਨੇ ਜਿਨ੍ਹਾਂ ਨੇ ਜਵਾਨੀ ਦੇ ਵਿੱਚ ਫਾਂਸੀ ਦਾ ਰੱਸਾ ਚੁੰਮ ਕੇ ਆਪਦੇ ਗਲ 'ਚ ਪਾ ਕੇ ਤੇ ਸਾਨੂੰ ਆਜ਼ਾਦੀ ਦਵਾਈ।
आज सतारह अगस्त शहीद मदन लाल ढींगरा का बलिदान दिन है। ये बैठे हैं हमारे शहीद मदन लाल ढींगरा।
उन्नीस सौ नौ को लंदन में कर्जन वाइली को ठंडा करके हमारा ये बेटा फांसी पर चढ़ा था और इसके बलिदान के सौ साल बाद पंजाब गवर्नमेंट को मैंने प्रार्थना की कि इसका दिन राज्य स्तर पर मनाया जाए, तो सरकार मान गई। पिछले कुछ साल गवर्नमेंट भूली रही, आज श्री भगवंत मान ने स्वयं इसको अडॉप्ट किया, इस कार्यक्रम को। तो ये अमृतसर के लोगों को याद रखना चाहिए, हमारे जहां हम खड़े हैं यही वो खेलता था, कड़ा शेर सिंह में पैदा हुआ था, हालगेट के पास पढ़ता था, अमृतसर कैंट में पढ़ता था। यहाँ से पढ़ के वो अपने बाप के पैसे से इंग्लैंड नहीं गया, उसका बाप अंग्रेजों का पिट्ठू था, टोडी बच्चा था। वो खुद मेहनत करके, मजदूरी करके अपने रुपए कमाकर इंग्लैंड गया। वहां वीर सावरकर से मिला, इंडिया हाउस में रहा। मैं भाग्यशाली हूँ, मैं वो इंडिया हाउस जाकर के उसको प्रणाम करके आई हूँ लंदन में। और बड़ी बात ये, लंदन में ये फांसी चढ़ा, एक ही दिन अदालत में फैसला कर दिया कि ये फांसी चढ़ेगा। ये शानदार बेटा था हिंदुस्तान का, पर हिंदुस्तानी इसको भूल गए। अब पिछले बीस पच्चीस तीस सालों की मेहनत से अमृतसर बस स्टैंड का नाम ढींगरा के नाम पर है, नर्सिंग कॉलेज का नाम है और ये स्मारक बना है, अभी आधा अधूरा है। अभी जो मंत्री लोग आ रहे हैं उनसे निवेदन करूंगी कि इसकी आत्मा दीजिए, इनका इतिहास दीजिए, इसका इंग्लैंड में जो सामान पड़ा है पिस्टल समेत वो देश में ला के दीजिए, ताकि स्कूलों कॉलेजों के बच्चे आकर के यहाँ से सीख सके। पर अमृतसर के लोग अपने ढींगरा को नहीं जानते, ये सबसे बड़ी दुर्भाग्य की बात है। मैं सबसे अपील करती हूँ कि इस स्थान को अपना मंदिर बनाएं, तीर्थ स्थान बनाएं, गुरुद्वारा बनाएं, यहाँ माथा टेकने आए और यहाँ से प्रेरणा लेकर जाएं। भारत माता की जय।
ਪਹਿਲੀ ਗੱਲ ਤੇ ਅੱਜ ਬਲੀਦਾਨ ਦਿਵਸ ਤੇ ਸ਼ਰਧਾ ਸੁਮਨ ਭੇਟ ਕਰਨੇ ਆ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਗੱਲ ਦਾ ਕਹਿੰਦਾ ਕਿ ਆਪਣੇ ਸ਼ਹੀਦਾਂ ਨੂੰ ਯਾਦ ਰੱਖਿਆ ਕਰੋ। ਦੇਖੋ ਕਿੱਡੀ ਮਾੜੀ ਗੱਲ ਆ ਕਿ ਉੱਨੀ ਸੌ ਨੌ 'ਚ ਸ਼ਹੀਦ ਹੋਣ ਵਾਲਾ ਸ਼ਹੀਦ ਅੰਮ੍ਰਿਤਸਰ ਦਾ, ਉਹਨੂੰ ਸੌ ਸਾਲ ਕਿਸੇ ਨੇ ਯਾਦ ਹੀ ਨਹੀਂ ਕੀਤਾ। ਦੋ ਹਜ਼ਾਰ ਨੌ 'ਚ ਜਦੋਂ ਭੈਣ ਲక్ష్ਮੀ ਚਾਵਲਾ ਜੀ ਮੰਤਰੀ ਬਣੇ, ਇਹਨਾਂ ਨੇ ਬੜੀ ਜਦੋਜਹਿਦ ਕਰਕੇ ਸਰਕਾਰੀ ਫੰਕਸ਼ਨ ਅਨਾਉਂਸ ਕਰਾਇਆ, ਅੰਮ੍ਰਿਤਸਰ ਬੱਸ ਸਟੈਂਡ ਦਾ ਨਾਂ ਰਖਾਇਆ, ਨਰਸਿੰਗ ਕਾਲਜ ਖੁਲਾਇਆ, ਭਰਾਵਾਂ ਦੇ ਢਾਬੇ ਦੇ ਬਾਹਰ ਸਟੈਚੂ ਲਵਾਇਆ। ਈਵਨ ਕਿ ਇਹ ਇਹ ਜਿਹੜਾ ਸਮਾਰਕ ਆ, ਇਹ ਤੀਹ ਸਾਲ ਲੜਾਈ ਲੜ ਗਿਆ, ਤੋਂ ਦੋ ਸਾਲ ਪਹਿਲੋਂ ਜਾ ਕੇ ਬਣਨਾ ਸ਼ੁਰੂ ਹੋਇਆ ਤੇ ਹੁਣ ਕੰਪਲੀਟ ਹੋਣਾ ਸ਼ੁਰੂ ਹੋ ਗਿਆ। ਸਾਡਾ ਇੱਥੇ ਦੂਜਾ ਫੰਕਸ਼ਨ ਆ, ਉੱਥੇ ਸਾਡਾ ਪੱਚੀਵਾਂ ਫੰਕਸ਼ਨ ਸੀ। ਸਿਰਫ ਭੈਣ ਜੀ ਦੀ ਇਹ ਕੋਸ਼ਿਸ਼ ਹੈ ਕਿ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਸ਼ਹੀਦਾਂ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਜਿਨ੍ਹਾਂ ਕਾਰਨ ਇਹ ਆਜ਼ਾਦ ਘੁੰਮਣ ਡਏ ਆ। ਉਹਨਾਂ ਦੀ ਇੱਕ ਸੋਚ ਸੀ ਕਿ ਇੱਥੇ ਮੇਲੇ ਆਕਣ ਮਨਾਇਆ ਜਾਵੇ, ਪਰ ਉਹ ਮੈਨੂੰ ਲੱਗਦਾ ਪਿਆ ਉਹਨੂੰ ਬੂਰ ਪੈ ਗਿਆ। ਤੁਸੀਂ ਪਿਛਲੇ ਸਾਲ ਹੀ ਵੇਖਿਆ ਇੱਥੇ ਮੇਲੇ ਆਕਣ ਹੀ ਮਨਾਇਆ ਗਿਆ। ਹੁਣ ਵੀ ਇੱਕ ਵਾਰ ਫੇਰ ਤੋਂ ਮੈਂ ਸ਼ਹੀਦ ਮਦਨ ਲਾਲ ਢੀਂਗਰਾ ਜੀ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਅਰਪਿਤ ਕਰਦਾ। ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ।